ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫਿਰ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ। ਕਲੈਕਸ਼ਨ ਜਿਹੜੀ ਆ ਉਹ ਜਾਰਜਟ ਦੇ ਉੱਪਰ ਹੈਗੀ। ਸਭ ਤੋਂ ਮੈਨੂੰ ਬਹੁਤ ਸਾਰੇ ਜਿਹੜੇ ਇਨਬਾਕਸ ਦੇ ਵਿੱਚ ਕੁਐਸਚਨ ਆਉਂਦੇ ਨੇ ਕਿ ਗਰਮੀਆਂ ਦੇ ਵਾਸਤੇ ਜਿਹੜੀ ਆ ਉਹ fabric, ਜਿਹੜੀ ਪਾਰਟੀ ਵੇਅਰ fabric ਆ, ਉਹ ਕਿਹੜੀ ਯੂਜ਼ ਹੋ ਸਕਦੀ ਆ। ਗਰਮੀਆਂ ਦੇ ਵਿੱਚ ਜਿਹੜੀ ਪਾਰਟੀ ਵੇਅਰ ਅਗਰ ਤੁਸੀਂ fabric ਯੂਜ਼ ਕਰਨਾ ਚਾਹੁੰਦੇ ਹੋ ਤੇ ਜਾਰਜਟ ਹੀ ਹੈਗੀ ਆ ਜੀ, ਵਿਸਕੋਸ ਜਾਰਜਟ, ਜਿਹੜੀ ਕਿ ਬਹੁਤ ਸੌਫਟ ਹੁੰਦੀ ਹੈ। ਅੱਜ ਕੱਲ੍ਹ ਜਾਰਜਟ ਵੀ ਬਹੁਤ ਸਾਰੇ ਤਰੀਕਿਆਂ ਦੀ ਆ ਰਹੀ ਹੈ, ਸਟ੍ਰੈਪਸ ਵਾਲੀ ਆ ਰਹੀ ਹੈ, ਮੈਟ੍ਰਿਕਸ ਦੀ ਇੱਕ fabric ਆਉਂਦੀ ਹੈ, ਬਹੁਤ ਹੀ ਜ਼ਿਆਦਾ ਸੌਫਟ ਹੁੰਦੀ ਹੈ, ਉਹਦੇ ਵੀ ਸੂਟ ਮੈਂ ਤੁਹਾਡੇ ਲਈ ਲੈ ਕੇ ਆਉਂਗੀ। ਪ੍ਰਿੰਟਡ ਕਲੈਕਸ਼ਨ ਜਿਹੜੀ ਆ ਉਹ ਬਹੁਤ ਹੀ ਪਿਆਰੀ ਮੈਟ੍ਰਿਕਸ ਦੇ ਵਿੱਚ ਆਉਂਦੀ ਆ। ਸੋ ਮੇਰਾ ਅੱਜ ਦਾ ਜਿਹੜਾ ਸੂਟ ਹੈਗਾ ਆ ਜੀ, ਇਹ ਵੀ ਜਾਰਜਟ ਦੇ ਵਿੱਚ ਹੈਗਾ ਆ। ਜਿਹੜਾ ਮੈਂ ਪਹਿਲੀ ਇਹਦੇ ਤੋਂ ਵੀਡੀਓ ਪੋਸਟ ਕਰੂੰਗੀ ਉਹ ਹੋਏਗੀ ਜੀ ਬਲੈਕ ਜਾਰਜਟ, ਉਹ ਸਟ੍ਰਾਈਪਸ ਦੇ ਵਿੱਚ ਹੈਗੀ ਆ ਔਰ ਇਹ ਵੀ ਸਟ੍ਰਾਈਪਸ ਆ, ਲੇਕਿਨ ਇਹਦੀਆਂ ਸਟ੍ਰਾਈਪਸ ਜਿਹੜੀਆਂ ਬਣੀਆਂ ਹੋਈਆਂ ਨੇ ਥ੍ਰੈਡ ਦੇ ਨਾਲ ਬਣੀਆਂ ਹੋਈਆਂ ਨੇ, ਥ੍ਰੈਡ ਦੇ ਨਾਲ ਵੀਵਿੰਗ ਹੋਈ ਹੋਈ ਆ। ਸੋ ਇਸ ਦੀਆਂ ਬਾਜੂ ਦੇ ਉੱਪਰ ਡਿਜ਼ਾਈਨ ਆ ਜਾਏਗਾ ਜੀ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੈਵੀ ਬਾਜੂ ਨੇ। ਕਹਿਣ ਨੂੰ ਕੋਈ ਵੀ ਕਹਿ ਸਕਦਾ ਹੈ ਕਿ ਇੱਕ ਸਿੰਪਲ ਸੂਟ ਆ, ਬਟ ਜਦੋਂ ਇਹ ਵੀਅਰ ਕੀਤਾ ਜਾਊਗਾ ਇਹਦੀ ਲੁੱਕ ਬਹੁਤ ਹੀ ਜ਼ਿਆਦਾ ਐਲੀਗੈਂਟ ਆਏਗੀ। ਇਹਦੀਆਂ ਬਾਜੂ ਟੋਟਲੀ ਹੈਵੀ ਨੇ, ਪੂਰਾ ਉੱਪਰ ਤੱਕ ਕੰਮ ਆਏਗਾ ਦੋਨੋਂ ਬਾਜੂ। ਸੋ ਇਹਦੇ ਨੈਕ ਦੀ ਡਿਟੇਲਸ ਔਰਗੈਂਜ਼ਾ ਦੀ ਲੇਸ ਲਗਾ ਕੇ ਕੀਤੀ ਹੋਈ ਆ। ਨਾਲ ਹੀ ਇਹਦੇ ਪੌਂਚੇ ਇਹਦੇ ਪੌਂਚੇ ਵੀ ਪੂਰੇ ਜਿਹੜੇ ਉਹ ਹੈਵੀ ਬਣੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਪੂਰੇ ਨੀਸ ਤੱਕ ਜਿਹੜਾ ਇਹ ਤੁਹਾਡਾ ਉਹ ਵਰਕ ਆਏਗਾ। ਐਂਡ ਜਿਹੜਾ ਇਹਦਾ ਦੁਪੱਟਾ ਹੈ ਜੀ, ਦੁਪੱਟਾ ਅਸੀਂ ਟੈਬੀ ਲਾਈਨਸ ਵਾਲਾ ਇਹਦੇ ਨਾਲ ਯੂਜ਼ ਕੀਤਾ ਹੋਏਗਾ। ਤੁਹਾਨੂੰ ਦਿਖ ਰਹੀਆਂ ਹੋਣਗੀਆਂ ਇਹਦੇ ਵਿੱਚ ਬਾਕਸਸ ਬਣੇ ਹੋਏ ਨੇ। ਇਹਨੂੰ ਵੀ ਅਸੀਂ ਔਰਗੈਂਜ਼ਾ ਦੀ ਲੇਸ ਲਗਾ ਕੇ ਡਿਜ਼ਾਈਨ ਕੀਤਾ ਹੋਇਆ। ਇਹਦਾ ਜਿਹੜਾ ਦੁਪੱਟਾ ਹੈ ਜੀ, ਦੁਪੱਟਾ ਅਸੀਂ ਡਬਲ ਡਾਈ ਕਰਵਾਇਆ ਹੋਇਆ ਆ। ਜਿਹੜੇ ਜਿਹੜੇ ਕਲਰਸ ਦੇ ਸਾਡੇ ਹਾਈਲਾਈਟ ਹੋ ਰਹੇ ਸੀਗੇ ਮੇਨ ਇਹਦੇ ਉੱਪਰ, ਮਜੈਂਟਾ ਐਂਡ ਯੈਲੋ, ਉਹ ਵਾਲੇ ਕਲਰਸ ਜਿਹੜੇ ਆਪਾਂ ਪਾ ਕੇ ਦੁਪੱਟਾ ਰੈਡੀ ਕੀਤਾ ਹੋਇਆ। ਸੋ ਇਹ ਹੈ ਜੀ ਸਾਡੇ ਸੂਟ ਦੀ ਪੂਰੀ ਲੁੱਕ। ਕਿਵੇਂ ਲੱਗਾ ਤੁਹਾਨੂੰ ਮੇਰੀ ਅੱਜ ਦੀ ਕਲੈਕਸ਼ਨ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਕਮੈਂਟਸ ਦੇ ਨਾਲ ਕੀ ਹੁੰਦਾ ਹੈ ਕਿ ਸਾਡਾ ਹੌਸਲਾ ਵੱਧਦਾ ਹੈ, ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਜਿਹੜਾ ਕੰਮ ਉਹ ਕਿਵੇਂ ਦਾ ਕਰ ਰਹੇ ਹਾਂ, ਤੁਹਾਨੂੰ ਪਸੰਦ ਆ ਰਿਹਾ ਜਾਂ ਨਹੀਂ ਪਸੰਦ ਆ ਰਿਹਾ। So thank you.